ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਦੀ ਦੂਜੀ ਬਰਸੀ ਮਨਾਈ ਗਈ। ਬਰਸੀ ਤੇ ਜਿਹੜੇ ਚਾਪਲੂਸ ਜਥੇਦਾਰ ਨਵੇਂ ਲਾਏ ਨੇ ਕੁਲਦੀਪ ਸਿੰਘ ਗੜਗੱਜ, ਉਹਨਾਂ ਦੀ ਚਾਪਲੂਸੀ ਦੀ ਹੱਦ ਜਿਹੜੀ ਹੈ, ਉਹ ਸਾਰੇ ਹੱਦ ਬੰਨੇ ਪਾਰ ਕਰ ਗਈ। ਜਿਹੜੀ ਮੈਂ ਗੱਲ ਕਰਨੀ ਹੈ ਨਾ, ਇਹਨੂੰ ਥੋੜ੍ਹਾ ਜਿਹਾ ਧਿਆਨ ਦੇ ਵਿੱਚ ਜ਼ਰੂਰ ਰੱਖਿਓ। ਮੈਂ ਵੀ ਕਹਿੰਦਾ ਸੀ ਕਿ ਇਹ ਸਿੱਖ ਮਿਸ਼ਨਰੀ ਕਾਲਜ ਤੋਂ ਪੜ੍ਹਿਆ ਬੰਦਾ, ਚਲੋ ਥੋੜ੍ਹੀ ਬਹੁਤੀ ਸਮਝ ਹੋਊਗੀ, ਪਰ ਇਹ ਤਾਂ ਇੱਕ ਦੂਜੇ ਤੋਂ ਵੀ ਗਏ ਗੁਜ਼ਰੇ ਨੇ। ਸੁਖਬੀਰ ਬਾਦਲ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਪੰਡਾਲ ਵਿੱਚ ਬੈਠਾ ਹੈ, ਕਹਿੰਦਾ ਯੂਥ ਨੂੰ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ, ਸੁਖਬੀਰ ਬਾਦਲ ਵਰਗੇ ਬਣੋ, ਉਦਾਂ ਦਾੜ੍ਹਾ ਪ੍ਰਕਾਸ਼ ਕਰੋ, ਚਿਹਰਾ ਉਦਾਂ ਦਾ ਬਣਾਓ, ਪਰ ਨਾਲ ਇਹ ਨਹੀਂ ਗੱਲ ਕਹੀ ਵੀ ਉਦਾਂ ਦੀਆਂ ਕਰਤੂਤਾਂ ਵੀ ਰੱਖਿਓ ਜਿਹੜੀਆਂ ਸੁਖਬੀਰ ਬਾਦਲ ਨੇ ਕੀਤੀਆਂ ਨੇ। ਅੱਛਾ, ਇੱਕ ਗੱਲ ਇੱਥੇ ਹੋਰ ਨੋਟ ਕਰਿਓ, ਬਹੁਤੇ ਲੋਕਾਂ ਨੇ ਵਿਰੋਧ ਪਹਿਲਾਂ ਵੀ ਕੀਤਾ ਸੀ, ਰੌਲਾ ਹੁਣ ਵੀ ਪਾਉਣਾ ਹੈ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਗਲਤ ਨੇ ਜਾਂ ਸਹੀ ਨੇ। ਇਹ ਤਾਂ ਤੁਸੀਂ ਅੰਦਾਜ਼ਾ ਲਾਇਓ ਵੀ ਸਹੀ ਕੌਣ ਹੈ, ਗਲਤ ਕੌਣ ਹੈ। ਪਰ ਇੱਕ ਗੱਲ ਮੈਂ ਤੁਹਾਨੂੰ ਨੋਟ ਕਰਾ ਦਿੰਨਾ, ਬੀਬੀ ਜੰਗੀਰ ਕੌਰ ਢੱਡਰੀਆਂ ਵਾਲਿਆਂ ਕੋਲ ਜਾਂਦੀ ਹੈ ਤੇ ਢੱਡਰੀਆਂ ਵਾਲੇ ਬੀਬੀ ਜੰਗੀਰ ਕੌਰ ਨੂੰ ਆਪਣੇ ਕੋਲ ਖੜ੍ਹਾ ਕਰਕੇ, ਖੜ੍ਹਾ ਕੇ ਬਿਆਨ ਦਿੰਦੇ ਨੇ ਕਿ ਮੈਂ ਸੁਖਬੀਰ ਬਾਦਲ ਨੂੰ ਕਿਹਾ ਸੀ, ਤੁਸੀਂ ਬੀਬੀ ਜੰਗੀਰ ਕੌਰ ਨੂੰ ਨਾ ਹਟਾਓ। ਔਰ ਉਦੋਂ ਬਾਅਦ ਵਿੱਚ ਇਹ ਕੁਲਦੀਪ ਸਿੰਘ ਗੜਗੱਜ ਦਾ ਬਿਆਨ ਆਇਆ ਸੀ ਕਿ ਢੱਡਰੀਆਂ ਵਾਲੇ ਸਹਿਯੋਗ ਕਰਨ, ਆਪਾਂ ਰਲ ਮਿਲ ਕੇ ਹੰਭਲਾ ਮਾਰੀਏ, ਜਿੱਦਾਂ ਕਹਿੰਦੇ ਹੁੰਦੇ ਆ, ਪੰਜਾਬ ਨੂੰ ਈਸਾਈਆਂ ਤੋਂ ਬਚਾਈਏ। ਤੇ ਉਦੋਂ ਬਾਅਦ ਢੱਡਰੀਆਂ ਵਾਲੇ ਦਾ ਬਿਆਨ ਆਇਆ ਕਿ ਅਸੀਂ ਸਹਿਯੋਗ ਦੇਵਾਂਗੇ, ਸਾਡੇ ਵੀ ਦੀਵਾਨ ਲੱਗਣ, ਅਕਾਲ ਤਖਤ ਤੇ ਆਉਣ ਜਾਣ ਦੀ ਗੱਲ ਵੀ ਹੋਈ। ਮੈਂ ਵੀਡੀਓ ਪਾਤੀ, ਬਹੁਤਿਆਂ ਦੇ ਚਲੂਣੇ ਲੜੇ ਕਿ ਤੁਸੀਂ ਕਿਉਂ ਕਿਹਾ, ਤੁਸੀਂ ਢੱਡਰੀਆਂ ਵਾਲੇ ਦੇ ਖਿਲਾਫ ਬੋਲ ਗਏ। ਮੈਂ ਇਹ ਗੱਲ ਕਹੀ ਸੀ, ਮੈਂ ਕਿਹਾ ਜਿਹੜਾ ਕੁਲਦੀਪ ਸਿੰਘ ਗੜਗੱਜ ਹੈ ਨਾ, ਇਹ ਵੀ ਆਪਣੇ ਆਪ ਨਹੀਂ ਲੱਗਿਆ, ਇਹਨੂੰ ਬਾਦਲਾਂ ਨੇ ਲਾਇਆ ਹੋਇਆ। ਹੁਣ ਜਿਨ੍ਹਾਂ ਨੇ ਲਾਇਆ ਹੋਵੇ, ਉਹਨਾਂ ਦੀ ਚਾਪਲੂਸੀ ਤਾਂ ਕਰਨੀ ਹੁੰਦੀ ਹੈ। ਪਹਿਲੀ ਗੱਲ ਤਾਂ ਭਾਵੇਂ ਢੱਡਰੀਆਂ ਵਾਲਾ ਹੋਵੇ ਰਣਜੀਤ ਸਿੰਘ, ਤੇ ਭਾਵੇਂ ਨਿਊਜ਼ੀਲੈਂਡ ਵਾਲਾ ਹਰਨੇਕ ਸਿੰਘ ਹੋਵੇ, ਤੇ ਭਾਵੇਂ ਕੁਲਦੀਪ ਸਿੰਘ ਗੜਗੱਜ ਹੋਵੇ, ਜਾਂ ਹੋਰ ਤਖਤਾਂ ਦੇ ਜਥੇਦਾਰ ਹੋਣ, ਵੀ ਬਰਸੀ ਦਾ ਗੁਰਮਤਿ ਦਾ ਕੋਈ ਸਿਧਾਂਤ ਹੈਗਾ? ਰਹਿਤ ਮਰਿਆਦਾ ਦੇ ਵਿੱਚ ਕੋਈ ਬਰਸੀ ਮਨਾਉਣ ਨੂੰ ਕੋਈ ਥਾਂ ਹੈਗੀ, ਜਿੱਥੇ ਇਹ ਚਾਪਲੂਸੀ ਜਾ ਕੇ ਕਰਦੇ ਨੇ ਕਿ ਸੁਖਬੀਰ ਬਾਦਲ ਵਰਗੇ ਬਣੋ? ਪੂਰੇ ਯੂਥ ਨੂੰ ਕਹਿ ਰਹੇ ਨੇ। ਕੀ ਸਾਡੀ ਸ਼ਰਮ ਮਾੜੀ ਮੋਟੀ ਹੈ ਸਾਡੇ ਕੋਲੇ, ਸਾਨੂੰ ਮਹਿਸੂਸ ਹੁੰਦੀ ਹੈ ਕਿ ਨਹੀਂ ਹੁੰਦੀ? ਬਸ ਜਦੋਂ ਇਹ ਵੀਡੀਓ ਸੁਣ ਲਈ, ਫਿਰ ਗਿਆਨੀ ਬੂਟਾ ਸਿੰਘ ਚਵਲ ਹੈ, ਇਹ ਗੋਲਕ ਚੋਰ ਹੈ, ਪਤਾ ਨਹੀਂ ਕੀ ਕੁਛ ਕਹਿਣਾ, ਕਹੀ ਚੱਲੋ।
ਸਾਡਾ ਇੱਕ ਸਟੈਂਡ ਹੈ, ਜਿੱਥੇ ਬੰਦਾ ਗਲਤ ਹੈ ਉਹਨੂੰ ਗਲਤ ਕਵਾਂਗੇ ਹਿੱਕ ਠੋਕ ਕੇ। ਮੇਰਾ ਭਾਵੇਂ ਦੁਸ਼ਮਣ ਹੋਵੇ, ਜੇ ਉਹ ਸਹੀ ਕੰਮ ਕਰਦਾ ਹੈ ਤੇ ਉਹਦੇ ਨਾਲ ਵੀ ਖੜਾਂਗੇ। ਮੈਂ ਸੱਚ ਨੂੰ ਸੱਚ ਤੇ ਝੂਠ ਨੂੰ ਝੂਠ ਕਹਿਣਾ ਹੈ, ਜਿਹੜਾ ਮਰਜ਼ੀ ਹੋਵੇ। ਹੁਣ ਜਿਹੜੀ ਆ ਚਾਪਲੂਸੀ ਇਹਨੇ ਕੀਤੀ ਹੈ ਕਿ ਸੁਖਬੀਰ ਬਾਦਲ ਵਰਗੇ ਬਣੋ, ਤੁਹਾਨੂੰ ਅਕਲ ਹੈ ਨਹੀਂ ਵੀ ਜਦੋਂ ਅਗਲਾ ਬਾਦਲਾਂ ਨੇ ਲਾਇਆ ਤੇ ਚਾਪਲੂਸੀ ਵੀ ਅਗਲਾ ਕਰੂਗਾ। ਹੁਣ ਢੱਡਰੀਆਂ ਵਾਲਾ ਜਵਾਬ ਦੇ ਦੇ ਇਸ ਮੁੱਦੇ ਤੇ ਵੀ ਉਹੀ ਗੜਗੱਜ ਹੈ ਜਿਹੜਾ ਢੱਡਰੀਆਂ ਵਾਲੇ ਨੂੰ ਕਹਿੰਦਾ ਸੀ ਆ ਜਾਓ ਰਲ ਮਿਲ ਕੇ ਹੰਬਲਾ ਮਾਰਦੇ ਆ, ਪੰਜਾਬ ਨੂੰ ਈਸਾਈਆਂ ਤੋਂ ਬਚਾਉਂਦੇ ਆ। ਇਹ ਉਹੀ ਗੜਗੱਜ ਹੈ ਨਾ, ਬੜੇ ਚਲੂਣੇ ਲੜੇ ਸੀ। ਮੇਰਾ ਮਕਸਦ ਇੱਕੋ ਹੀ ਹੈ ਵੀ ਇਹ ਜਿਹੜੇ ਬੰਦੇ ਨੇ ਇੱਕੋ ਬਾੜੀ ਦੇ ਵੱਛੇ ਨੇ, ਇਹਨਾਂ ਨੇ ਜੋ ਕੁਝ ਕਰਨਾ ਹੈ ਬਸ ਇੱਕ ਬਾਦਲ ਪਰਿਵਾਰ ਨੂੰ ਬਚਾਉਣ ਵਾਸਤੇ ਕਰਨਾ ਹੈ। ਮੈਂ ਬਾਦਲ ਪਰਿਵਾਰ ਦੀ ਕਈ ਵਾਰੀ ਉਸਤਤ ਵੀ ਕੀਤੀ ਹੈ, ਕੋਈ ਦੋ ਰਾਵਾਂ ਨਹੀਂ। ਜਦੋਂ ਚਾਰ ਚੁਫੇਰਾ ਦੇਖੀਦਾ ਨਾ ਵੀ ਕਿਹੜਾ ਬੰਦਾ ਕਿੱਥੇ ਖੜ੍ਹ ਕੇ ਕੀ ਕਰ ਰਿਹਾ, ਉਹਦੀ ਓਨੀ ਕੁ ਗੱਲ ਕਰਨ ਦੀ ਮੈਂ ਕੋਸ਼ਿਸ਼ ਕਰਦਾ ਹੁੰਦਾ। ਅਸੀਂ ਚਾਪਲੂਸ ਨਹੀਂ ਬਣਦੇ। ਹੁਣ ਆਹ ਜਿਹੜੀ ਦੂਜੀ ਬਰਸੀ ਮਨਾਈ ਹੈ ਪ੍ਰਕਾਸ਼ ਸਿੰਘ ਬਾਦਲ ਦੀ, ਮੈਂ ਇਹਦੇ ਤੇ ਗੱਲ ਕੀਤੀ ਹੈ। ਪਹਿਲੀ ਗੱਲ ਤਾਂ ਜਿਹੜੇ ਸਾਡੇ ਪ੍ਰਚਾਰਕ ਨੇ, ਮਿਸ਼ਨਰੀ ਹੋਣ, ਜੋ ਵੀ ਹੋਣ, ਉਹ ਇਹ ਦੱਸਣ ਵੀ ਕੋਈ ਬਰਸੀ ਮਨਾਉਣ ਦਾ ਸਿਧਾਂਤ ਹੈਗਾ ਗੁਰਮਤਿ ਦੇ ਵਿੱਚ, ਰਹਿਤ ਮਰਿਆਦਾ ਵਿੱਚ ਹੈਗਾ? ਤੇ ਜੇ ਇਹ ਗੜਗੱਜ ਵਰਗੇ ਜਥੇਦਾਰ ਚਾਪਲੂਸੀ ਕਰਦੇ ਨੇ, ਬਰਸੀਆਂ ਮਨਾਉਂਦੇ ਨੇ ਜਾ ਕੇ, ਤੇ ਉੱਥੇ ਜਾ ਕੇ ਬਾਦਲ ਪਰਿਵਾਰ ਦੀਆਂ ਚਾਪਲੂਸੀਆਂ ਕਰਦੇ ਨੇ, ਕਹਿੰਦੇ ਸੁਖਬੀਰ ਬਾਦਲ ਵਰਗੇ ਬਣੋ। ਜਥੇਦਾਰ ਜੀ, ਦੋ ਚਾਰ ਗੱਲਾਂ ਹੋਰ ਬੋਲਣੀਆਂ ਸੀ। ਇਹ ਕਹਿਣਾ ਸੀ ਯੂਥ ਨੂੰ ਵੀ ਇਹਨੇ, ਜਾਣੀ ਕਿ ਸੁਖਬੀਰ ਬਾਦਲ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਈ ਹੈ ਔਰ ਇਹ ਕਬੂਲਿਆ ਅਕਾਲ ਤਖਤ ਤੇ। ਇਹਦਾ ਮਤਲਬ ਉਦਾਂ ਜਿਹੜੇ ਸਾਡੇ ਨੌਜਵਾਨ ਨੇ ਉਹ ਬੇਅਦਬੀਆਂ ਕਰਨ। ਇਹਨਾਂ ਨੇ ਚਿੱਟਾ ਵੇਚਿਆ ਸ਼ਰੇਆਮ, ਸ਼੍ਰੋਮਣੀ ਕਮੇਟੀ ਤੇ ਕਬਜ਼ਾ ਇਹਨਾਂ ਦਾ। ਉਹੀ ਗੱਲਾਂ ਸਾਡੇ ਯੂਥ ਨੂੰ ਵੀ ਕਹੋ ਵੀ ਤੁਸੀਂ ਵੀ ਕਬਜ਼ਾ ਕਰੋ, ਤੁਸੀਂ ਵੀ ਲੋਕਾਂ ਨੂੰ ਮਰਵਾਓ, ਤੁਸੀਂ ਵੀ ਜਦੋਂ ਕਿਸਾਨੀ ਬਿੱਲ ਆਏ ਸੀ ਨਾ, ਇਹ ਹੱਕ 'ਚ ਖੜ੍ਹੇ ਸੀ ਉਸ ਵਕਤ, ਜਦੋਂ ਛਿੱਤਰ ਫਿਰਿਆ ਫਿਰ ਵਿਰੋਧ ਵਿੱਚ ਹੋ ਗਏ ਸੀ। ਇਹ ਉਹ ਲੋਕ ਨੇ। ਜਥੇਦਾਰ ਨੂੰ ਜਥੇਦਾਰੀ ਮਿਲੀ ਹੈ, ਜਿੰਨਾ ਕੁ ਚਿਰ ਰਹਿਣਗੇ 5-7 ਕਰੋੜ ਰੁਪਈਆ ਕਿਧਰੇ ਨਹੀਂ ਗਿਆ, ਉਹ ਬਣਾ ਹੀ ਲੈਣਾ। ਚਾਪਲੂਸੀ ਜਿਹੜੀ ਕਰਨੀ ਹੈ ਉਹ ਵੀ ਕਰੀ ਜਾਣੀ ਹੈ ਕਿ ਸਾਡੇ ਲੋਕਾਂ ਨੇ ਭੇਡਾਂ ਦੀ ਤਰ੍ਹਾਂ ਮੂਹਰੇ ਬੈਠ ਕੇ ਜੈਕਾਰੇ ਛੱਡੀ ਜਾਣੇ ਨੇ। ਜਦੋਂ ਇਹਨੇ ਕਿਹਾ ਨਾ ਕਿ ਸੁਖਬੀਰ ਬਾਦਲ ਵਰਗਾ ਦਾੜ੍ਹਾ ਤੁਹਾਡਾ ਖੁੱਲ੍ਹਾ ਹੋਵੇ, ਇਦਾਂ ਦਾ ਸਾਫ ਸੂਰਤ ਬਣੋ, ਜੈਕਾਰੇ ਛੱਡਣ ਵਾਲੇ ਨੇ ਉਹਦੀ ਕਹਿੰਦਾ ਬੋਲੇ ਸੋ ਨਿਹਾਲ। ਹਾਲੇ ਤਾਂ ਸ਼ੁਕਰ ਹੈ ਕਿਸੇ ਨੇ ਹਾਲੇਲੂਇਆ ਨਹੀਂ ਕਿਹਾ ਉੱਥੇ, ਜਾਂ ਜੈ ਸ਼੍ਰੀ ਰਾਮ ਨਹੀਂ ਕਿਹਾ, ਹਾਲੇ ਤਾਂ ਇਹ ਸ਼ੁਕਰ ਹੈ। ਜਾਣੀ ਕਿ ਆਹ ਕਰਤੂਤ ਹੈ ਇਹਨਾਂ ਦੀ। ਤੇ ਹੁਣ ਇਹਨਾਂ ਨੂੰ ਮੰਗ ਖਾਣੇ ਨਾ ਕਹੀਏ ਤਾਂ ਹੋਰ ਕੀ ਕਹੀਏ? ਦੋ ਬੰਦੇ ਬੜਾ ਟੱਪਦੇ ਸੀ ਕਿ ਤੁਸੀਂ ਢੱਡਰੀਆਂ ਵਾਲਿਆਂ ਦੀ ਜਿਹੜੀ ਸਟੇਟਮੈਂਟ ਸੀ ਉਹਦਾ ਵੇਟ ਨਹੀਂ ਕੀਤਾ।
ਕਿਉਂ ਕਰਦੇ ਵੇਟ? ਆਹ ਰਿਜ਼ਲਟ ਆਉਣੇ ਸ਼ੁਰੂ ਹੋ ਗਏ। ਇਹੀ ਜਥੇਦਾਰ ਹੈ ਨਾ ਜਿਹੜਾ ਢੱਡਰੀਆਂ ਵਾਲਿਆਂ ਨੂੰ ਕਹਿੰਦਾ ਸੀ ਆ ਜਾਓ ਰਲ ਕੇ ਕੰਮ ਕਰਦੇ ਆ, ਹੰਬਲਾ ਮਾਰਦੇ ਆ, ਜਿੱਦਾਂ ਕਹਿੰਦੇ ਹੁੰਦੇ ਡਿਆ, ਉਹੀ ਚੀਜ਼ਾਂ ਨੇ ਇਹ। ਹੁਣ ਜਵਾਬ ਦੇ ਦਿਓ। ਮੈਂ ਤਾਂ ਇਹ ਗੱਲ ਕਹਿਣ ਦੀ ਕੋਸ਼ਿਸ਼ ਕੀਤੀ ਸੀ ਪਹਿਲਾਂ ਵੀ, ਹੁਣ ਵੀ, ਵੀ ਜਿਹੜੇ ਬਾਦਲਾਂ ਨੇ ਜਥੇਦਾਰ ਲਾਏ ਨੇ ਉਹ ਬਾਦਲਾਂ ਦੀ ਚੌਕੀਦਾਰੀ ਕਰਨਗੇ, ਚਾਪਲੂਸੀ ਕਰਨਗੇ। ਅੱਛਾ, ਜੇ ਮੇਰੇ ਕੋਲੋਂ ਸੱਚ ਸੁਣਨਾ, ਸਭ ਤੋਂ ਵੱਧ ਈਸਾਈ ਮਾਝੇ ਵਿੱਚ ਨੇ, ਸਭ ਤੋਂ ਵੱਡੇ ਇਕੱਠ ਉੱਥੇ ਹੁੰਦੇ ਆ। ਮੈਂ ਕਿਸੇ ਇਸ ਪੱਖ ਵਿੱਚ ਤੋਂ ਨਹੀਂ ਬੋਲਣਾ ਕਿ ਈਸਾਈ ਆਪਣਾ ਪ੍ਰਚਾਰ ਨਾ ਕਰਨ, ਮੈਂ ਕਹਿੰਦਾ ਸਾਰੇ ਕਰਨ ਜੀ। ਹਿੰਦੂ ਨੂੰ ਹੱਕ ਹੈ ਇੱਥੇ, ਮੁਸਲਮ ਨੂੰ ਹੱਕ ਹੈ, ਈਸਾਈਆਂ ਨੂੰ ਹੱਕ ਹੈ, ਸਿੱਖਾਂ ਨੂੰ ਹੱਕ ਹੈ, ਜੈਨੀ ਬੋਧੀ ਜੋ ਵੀ ਹੋਣ, ਆਪਣੇ ਮਜ਼ਹਬ ਦਾ ਜਿਹੜਾ ਮਰਜ਼ੀ ਪ੍ਰਚਾਰ ਕਰੇ, ਸਭ ਨੂੰ ਖੁੱਲ੍ਹ ਹੈ, ਸਭ ਨੂੰ ਰਾਈਟ ਹੈ ਇੱਥੇ। ਪਰ ਜਿਹੜੇ ਸਾਡੇ ਬੰਦੇ ਐਡੀਆਂ ਐਡੀਆਂ ਪਦਵੀਆਂ ਤੇ ਬਹਿ ਕੇ ਚਾਪਲੂਸੀਆਂ ਕਰਦੇ ਨੇ, ਉਹਨਾਂ ਤੋਂ ਸੁਚੇਤ ਰਹਿਓ ਵੀ ਇਹ ਬੰਦੇ ਤੁਹਾਨੂੰ ਕਿੱਦਾਂ ਬੇਵਕੂਫ ਬਣਾਉਂਦੇ ਆ। ਮੈਂ ਹਿੱਕ ਠੋਕ ਕੇ ਕਿਹਾ ਹੋਇਆ ਕਿ ਬੂਟਾ ਸਿੰਘ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ, ਇੱਕ ਸਿੱਖ ਹੈ। ਬੂਟਾ ਸਿੰਘ ਨੂੰ ਕੋਈ ਈਸਾਈ ਨਹੀਂ ਬਣਾ ਸਕਦਾ, ਕੋਈ ਹਿੰਦੂ ਨਹੀਂ ਬਣਾ ਸਕਦਾ, ਕੋਈ ਮੁਸਲਮ ਨਹੀਂ ਬਣਾ ਸਕਦਾ, ਕੋਈ ਜੈਨੀ ਬੋਧੀ ਕੋਈ ਨਹੀਂ ਬਣਾ ਸਕਦਾ। ਮੈਂ ਬਾਬੇ ਨਾਨਕ ਦਾ ਸਿੱਖ ਹਾਂ, ਸਿੱਖ ਰਹੂੰਗਾ। ਪਰ ਜਿਹੜੇ ਆ ਚਾਪਲੂਸੀਆਂ ਕਰਦੇ ਨਾ ਬਰਸੀਆਂ ਤੇ ਜਾ ਕੇ ਗੜਗੱਜ ਵਰਗੇ, ਇਹਨਾਂ ਬਾਰੇ ਮੈਂ ਕਿਉਂ ਬੋਲ ਰਿਹਾ? ਅਜੇ ਢੱਡਰੀਆਂ ਵਾਲੇ ਜਦੋਂ ਬਿਆਨ ਦਿੰਦੇ ਨੇ, ਬੜਿਆਂ ਦੇ ਮਿਰਚਾਂ ਲੜੀਆਂ, ਬੜੇ ਚਲੂਣੇ ਲੜੇ, ਕਹਿੰਦੇ ਜੀ ਵੇਟ ਕਰਨੀ ਸੀ ਤੁਸੀਂ, ਮੈਂ ਤਾਂ ਵੇਟ ਕਰ ਲਈ, ਕਿੰਨੀ ਕੁ ਵੇਟ ਕਰੀਏ? ਆ ਸੁਣ ਲਿਓ ਕਰਤੂਤਾਂ ਇਹਨਾਂ ਦੀਆਂ। ਜੇ ਕਿਸੇ ਦੀ ਧੌਣ ਵਿੱਚ ਕਿੱਲਾ ਹੋਇਆ ਤਾਂ ਬਾਦਲ ਸਾਹਿਬ ਦੀ ਜਿਹੜੀ ਬਰਸੀ ਮਨਾਈ ਉਹਦੀ ਪੂਰੀ ਵੀਡੀਓ ਭੇਜ ਦਿਆਂਗੇ, ਸੁਣ ਲਿਓ ਵੀ ਜਥੇਦਾਰ ਕੀ ਕਹਿ ਰਿਹਾ ਉੱਥੇ। ਮੈਂ ਤਾਂ ਕਹਿ ਰਹੀ, ਅਸੀਂ ਕਿਸੇ ਦੀ ਵੇਟ ਨਹੀਂ ਕਰਦੇ ਜੀ, ਨਾ ਵੇਟ ਕਰਨੀ ਹੈ। ਜਿਹੜੀ ਗੱਲ ਬੂਟਾ ਸਿੰਘ ਦੇ ਸਾਹਮਣੇ ਆ ਗਈ, ਉਹ ਸੱਚੀ ਹੈ, ਉਹ ਝੂਠੀ ਹੈ, ਉਹ ਦੁਨੀਆ ਸਾਹਮਣੇ ਲੈ ਕੇ ਜਾਵਾਂਗੇ, ਜੋ ਮਰਜ਼ੀ ਹੋਵੇ, ਜਿਹੜਾ ਮਰਜ਼ੀ ਹੋਵੇ, ਭਾਵੇਂ ਢੱਡਰੀਆਂ ਵਾਲੇ ਹੋਣ, ਭਾਵੇਂ ਹਰਨੇਕ ਸਿੰਘ ਨਿਊਜ਼ੀਲੈਂਡ ਹੋਵੇ ਤੇ ਭਾਵੇਂ ਕੁਲਦੀਪ ਸਿੰਘ ਗੜਗੱਜ ਹੋਵੇ, ਜਿਹੜਾ ਮਰਜ਼ੀ ਹੋਵੇ, ਸਾਨੂੰ ਕਿਸੇ ਦੀ ਪਰਵਾਹ ਨਹੀਂ। ਅਸੀਂ ਆਜ਼ਾਦ ਹਾਂ ਤੇ ਸਾਨੂੰ ਗੱਲ ਹੈ ਆਜ਼ਾਦ ਹੋ ਕੇ, ਸੌਰੀ, ਸਾਨੂੰ ਹੱਕ ਹੈ ਆਜ਼ਾਦ ਹੋ ਕੇ ਗੱਲ ਕਰਨ ਦਾ, ਕਰਦੇ ਰਵਾਂਗੇ। ਹੁਣ ਜਿਹੜੀ ਆ ਚਾਪਲੂਸੀ ਦੀ ਗੱਲ ਕਰੀ ਜਥੇਦਾਰ ਦੀ ਨਾ, ਇਹ ਸੁਣ ਲਿਓ ਤੇ ਫਿਰ ਜਵਾਬ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।